ਹੁਣ ਪਾਥੀਆਂ ਲੋੜ ਹੈ, ਜਿਹੜਾ ਕੁਛ ਲਿਆਉਣਾ ਲੈ ਆਓ ਹੁਣ।
ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਹਾਂ। ਜੋ ਮਰਜ਼ੀ ਸਾਨੂੰ ਜਾਂ ਪੜ੍ਹ ਲਓ,
ਹੁਣ ਚੰਦ ਬਾਜੇ ਜਾਣਾ।
ਚੰਦ ਬਾਜੇ ਚੱਲਾਂਗੇ।
ਟਰੈਕਟਰ ਟਰਾਲੀ ਕੱਢ ਸੱਤੂ ਨੂੰ ਕਹਿ।
ਇੱਥੋਂ ਭੱਜ ਕੇ ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਸੀ, ਪ੍ਰੇਮੀ ਕਰੂਗਾ ਤਾਂ। ਆ ਜਾਓ।
ਚਲੋ ਟਰੈਕਟਰ ਟਰਾਲੀ ਪਾ ਲੈਂਦੇ ਹਾਂ।
ਹੋ ਗਏ ਬੰਦੇ ਕਹਿੰਦੇ ਸਾਨੂੰ ਜੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ ਪ੍ਰੋਗਰਾਮ ਨਹੀਂ ਕਰਨਾ।
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾਂ ਮਾਰੋ, ਕੁਛ ਕਰੋ।
ਉਹਨੂੰ ਘੇਰਾ ਪਾਵਾਂਗੇ ਉੱਥੇ।
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਕਹਿੰਦੇ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਾਇਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਤੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦ ਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ।
ਹੁਣ ਨਹੀਂ ਕਿਤੇ, ਹੁਣ ਗਿਆ ਹੁਣ।
ਹੁਣ ਪਾਥੀਆਂ ਲੋੜ ਹੈ, ਜਿਹੜਾ ਕੁਛ ਲਿਆਉਣਾ ਲੈ ਆਓ ਹੁਣ।
ਜਿਹਨੇ ਸਾਨੂੰ ਗ੍ਰਿਫਤਾਰ ਕਰੋ, ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਹਾਂ। ਜੋ ਮਰਜ਼ੀ ਸਾਨੂੰ ਜਾਂ ਪੜ੍ਹ ਲਓ,
ਹੁਣ ਚੰਦ ਬਾਜੇ ਜਾਣਾ।
ਚੰਦ ਬਾਜੇ ਚੱਲਾਂਗੇ।
ਟਰੈਕਟਰ ਟਰਾਲੀ ਕੱਢ ਸੱਤੂ ਨੂੰ ਕਹਿ।
ਇੱਥੋਂ ਭੱਜ ਕੇ ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਸੀ, ਪ੍ਰੇਮੀ ਕਰੂਗਾ ਤਾਂ। ਆ ਜਾਓ।
ਚਲੋ ਟਰੈਕਟਰ ਟਰਾਲੀ ਪਾ ਲੈਂਦੇ ਹਾਂ।
ਹੋ ਗਏ ਬੰਦੇ ਕਹਿੰਦੇ ਸਾਨੂੰ ਜੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ ਪ੍ਰੋਗਰਾਮ ਨਹੀਂ ਕਰਨਾ।
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾਂ ਮਾਰੋ, ਕੁਛ ਕਰੋ।
ਉਹਨੂੰ ਘੇਰਾ ਪਾਵਾਂਗੇ ਉੱਥੇ।
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਕਹਿੰਦੇ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਾਇਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਤੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦ ਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ।